ਦੇਸ਼ ਨੂੰ ਆਜ਼ਾਦ ਹੋਇਆ ਅਜੇ 70 ਸਾਲ ਹੋ ਗਏ ਐਡੇ ਲੰਬੇ ਸਮੇਂ ਤੋਂ ਬਾਅਦ ਵੀ ਅਗਰ ਕੇਂਦਰ ਦੇ ਵਿੱਚ ਰਾਜ ਕਰਨ ਵਾਲੀਆਂ ਸਰਕਾਰਾਂ ਘੱਟ ਗਿਣਤੀਆਂ ਦੇ ਵਿੱਚ ਵਿਸ਼ਵਾਸ ਨਹੀਂ ਜਗਾ ਪਾਰੀਆਂ ਤਾਂ ਸਾਰਿਆਂ ਦੀ ਗਲਤੀ ਹੈ ਉਹਦੇ ਚ ਕਾਂਗਰਸ ਵੀ ਜ਼ਿੰਮੇਵਾਰ ਹੈ ਬੀਜੇਪੀ ਵੀ ਜ਼ਿੰਮੇਵਾਰ ਹੈ ਕਿਉਂਕਿ ਦੋਨੋਂ ਧਿਰਾਂ ਨੇ ਬਹੁਤ ਲੰਮਾ ਸਮਾਂ ਇਸ ਦੇਸ਼ ਦੇ ਉੱਤੇ ਰਾਜ ਕੀਤਾ ਔਰ ਇਹ ਸਾਡੇ ਸੰਵਿਧਾਨ ਦੀ ਭਾਵਨਾ ਦੇ ਵੀ ਵਿਰੁੱਧ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਜਦੋਂ ਸੰਵਿਧਾਨ ਸਿਰਜਿਆ ਸੀ ਉਹਦੇ ਚ ਕਿਹਾ ਗਿਆ ਸੀ ਕਿ ਭਾਰਤ ਗੁਲਦਸਤਾ ਹੈ ਇਹ ਘੱਟ ਗਿਣਤੀਆਂ ਦਾ ਮਨੋਰਟੀਜ਼ ਦਾ ਗੁਲਦਸਤਾ ਤੇ ਅੱਜ ਜਿਹੜੀਆਂ ਕੇਂਦਰ ਚ ਰਾਜ ਕਰਦੀਆਂ ਤਰ੍ਹਾਂ ਨੇ ਉਹ ਮਨੋਰਟੀਜ਼ ਦੀ ਧਾਰਮਿਕ ਆਜ਼ਾਦੀ ਦੇ ਵਿੱਚ ਵੀ ਦਖਲਅੰਦਾਜ਼ੀ ਕਰ ਰਹੀਆਂ ਨੇ ਅਗਰ ਮੈਂ ਸਿੱਖਾਂ ਦੀ ਗੱਲ ਕਰਾਂ ਤਾਂ ਭਾਰਤ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਕੌਮ ਦਾ ਤਾਂ ਸਿੱਖਾਂ ਦਾ ਕਾਲੇ ਪਾਣੀ ਦੀ ਜ਼ਿਲ੍ਹਾ ਸਭ ਤੋਂ ਵੱਧ ਕਿਹਨੇ ਕਟੀਆਂ ਸਿੱਖਾਂ ਨੇ ਕਟੀਆਂ ਅੱਜ ਰਾਹੁਲ ਗਾਂਧੀ ਸਾਹਿਬ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਸਵਾਲਾਂ ਦੇ ਜਵਾਬ ਇਹ ਦੋਨਾਂ ਨੂੰ ਹੀ ਦੇਣੇ ਪੈਣਗੇ ਕਾਂਗਰਸ ਨੂੰ ਵੀ ਬੀਜੇਪੀ ਨੂੰ ਵੀ ਠੀਕ ਹੈ ਬੀਜੇਪੀ ਆ ਜੋ ਹਕਮਰਾਨ ਤੇ ਰਹਿ ਪਹਿਲਾ ਸਵਾਲ ਬੀਜੇਪੀ ਨੂੰ ਕਰਦੇ ਕਿਉਂ بار بار ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਸ਼ਰੋਗਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਵੱਖਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਪਰ ਜੇ ਅੱਜ ਕੇਂਦਰ ਦੇ ਵਿੱਚ ਬੈਠੀ ਬੀਜੇਪੀ ਜ਼ਿੰਮੇਵਾਰ ਹੈ ਤਾਂ ਕਾਂਗਰਸ ਵੀ ਓਡੀ ਵੱਡੀ ਜ਼ਿੰਮੇਵਾਰ ਹੈ ਕਿਉਂਕਿ ਇਹ ਬੀਜ ਬੋਇਆ ਸੀ ਹਰਿਆਣਾ ਚ ਭੁਪਿੰਦਰ ਸਿੰਘ ਹੁੱਡਾ ਨੇ ਤਾਂ ਉਦੋਂ ਰਾਹੁਲ ਗਾਂਧੀ ਸਾਹਿਬ ਇਹਦੇ ਬਾਰੇ ਕਿਉਂ ਨਹੀਂ ਬੋਲੇ ਹੁੱਡਾ ਸਾਹਿਬ ਇਹਦਾ ਬੀ ਲਾ ਕੇ ਗਏ ਇਹਨੂੰ ਤੋੜਨ ਦੀ ਕੋਸ਼ਿਸ਼ ਨੂੰ ਇੱਕ ਅਮਲੀ ਜਾਮਾ ਪਹਿਨਾ ਕੇ ਗਏ ਤੇ ਬੀਜੇਪੀ ਦੀ ਸਰਕਾਰ ਨੇ ਆ ਕੇ ਉਹਨੂੰ ਅੰਤਮ ਰੂਪ ਦਿੱਤਾ ਕਿਲ ਫੋਕਤੀ ਤੇ ਅੱਜ ਸਾਰੀ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਬੀਜੇਪੀ ਦਾ ਸਰਕਾਰੀ ਰਾਜ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਉੱਤੇ ਕਬਜ਼ਾ ਕਿ ਇਹ ਦੇਸ਼ ਦੀਆਂ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ ਸੰਵਿਧਾਨ ਦੇ ਵਿਰੁੱਧ ਜਾ ਕੇ ਕੰਮ ਕਰਦੀਆਂ ਨੇ ਨੰਦੇੜ ਸਾਹਿਬ ਬੋਰਡ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ ਔਰ ਹੁਣ ਤਾਂ ਜਿਹੜੇ ਮinority ਕਮਿਸ਼ਨ ਦੇ ਚੇਅਰਮੈਨ ਲਾਏ ਨੇ ਲਾਲਪੁਰਾ ਸਾਹਿਬ ਦੇਖੋ ਗੱਲ ਤਾਂ ਉਹਨਾਂ ਨੇ ਕਰਨੀਆਂ ਘੱਟ ਗਿਣਤੀਆਂ ਦੀ ਉਹਦੀ ਗੱਲ ਨਹੀਂ ਕਰਦੇ ਉਹ ਵੀ ਸਿੱਖਾਂ ਦੀ ਜਿਹੜੀ ਧਾਰਮਿਕ ਹਸਤੀ ਆ ਉਹਦੇ ਤੇ ਸਵਾਲ ਖੜਾ ਕਰਦੇ ਨੇ ਕਦੇ ਬਾਬਾ ਨਾਨਕ ਨੂੰ ਕਹਿ ਦਿੰਦੇ ਵਿਸ਼ਨੂੰ ਦਾ ਅਵਤਾਰ ਹੈ ਮੈਂ ਤਾਂ ਆਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹੂੰਗਾ ਕਿ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਪੁੱਛਿਆ ਜਾਵੇ ਕਿ ਕਿਉਂ ਔਰ ਕਿਹੜੀ ਸਾਜ਼ਿਸ਼ ਤੇ ਕੀ ਦੇ ਕਹਿਣ ਦੇ ਉੱਤੇ ਇਹ ਐਸੇ ਜਿਹੜੇ ਮੰਦ ਭਾਗੇ ਤੇ ਬੇਤੁਕੇ ਬਿਆਨ ਨੇ ਉਹ ਦਿੰਦੇ ਪਰ ਹਾਂ راہુલ ਗਾਂਧੀ ਸਾਹਿਬ ਅੱਜ ਤਾਂ ਸਵਾਲ ਬੜੇ ਖੜੇ ਕਰਦੇ ਨੇ ਬਾਹਰ ਜਾ ਪਰ ਕੀ ਸਿੱਖਾਂ ਦੀ ਆਜ਼ਾਦੀ ਦੇ ਉੱਤੇ ਸਿੱਖਾਂ ਦੇ ਉੱਤੇ ਜ਼ੁਲਮ ਕਰਨ ਦੇ ਉੱਤੇ ਕੀ ਇਸ ਕਾਂਗਰਸ ਨੇ ਕੋਈ ਕਮੀ ਛੱਡੀ ਅਕਾਲ ਤਖਤ ਸਾਹਿਬ ਢਹਿ ਟਹਿਰੀ ਕਰਨ ਵਾਲੀ ਜਮਾਤ ਕਾਂਗਰਸ ਸਿੱਖੀ ਸਿੱਖਾਂ ਦਾ 84 ਚ ਕਤਲੇਆਮ ਕਰਨ ਵਾਲੀ ਦਿੱਲੀ ਦੀਆਂ ਸੜਕਾਂ ਤੇ ਪਜਾਹ ਪਜਾਹ ਕੇ ਜਿਹੜਾ ਕਤਲੇਆਮ ਕੀਤਾ ਗਿਆ ਗਲਾਂ ਚ ਸਟੇਰ ਪਾ ਕੇ ਸਾੜਿਆ ਗਿਆ ਉਦੇ ਜ਼ਿੰਮੇਵਾਰਤਾ ਰਾਹੁਲ ਗਾਂਧੀ ਸਾਹਿਬ ਨੇ ਤੇ ਅੱਜ ਤੱਕ ਰਾਹੁਲ ਗਾਂਧੀ ਤੇ ਕਾਂਗਰਸ ਜਵਾਬ ਦੇਵੇ ਕਿ ਜਗਦੀਸ਼ ਟੈਟਲਾ ਤੇ ਸੱਜਣ ਕੁਮਾਰ ਤਾਂ ਅੱਜ ਵੀ ਕਾਂਗਰਸ ਦਾ ਹਿੱਸਾ ਨੇ ਰਾਹੁਲ ਗਾਂਧੀ ਸਾਹਿਬ ਤੁਸੀਂ ਬਾਹਰ ਜਾ ਕੇ ਬਿਆਨ ਤਾਂ ਦੇ ਦਿੰਨੇ ਹੋ ਪਰ ਇਹਦੇ ਬਾਰੇ ਵੀ ਆਪਣਾ ਸਪਸ਼ਟੀਕਰਨ ਦਿਓ ਕਿ ਤੁਸੀਂ ਉਸ ਪਰਿਵਾਰ ਦੇ ਵਿੱਚੋਂ ਆਉਣ ਹੋ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਟੇਰੀ ਕੀਤਾ 84 ਕਰਾਈ ਤੇ ਮੰਨੀ ਤੁਹਾਡੇ ਪਿਤਾ ਜੀ ਨੇ ਕਿ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿੱਲਦੀ ਹੈ ਤੇ ਅੱਜ ਤੁਸੀਂ ਬਾਹਰ ਜਾ ਕੇ ਕਟਗਣਤੀਆਂ ਦੀ ਗੱਲ ਕਰਦੇ ਹੋ ਟਾਈਟਲਰ ਬਾਰੇ ਤੁਹਾਡੇ ਕੀ ਵਿਚਾਰ ਨੇ ਸੱਜਨ ਕੁਮਾਰ ਬਾਰੇ ਤੁਹਾਡੇ ਕੀ ਵਿਚਾਰ ਨੇ ਇਹ ਵੀ ਖੁੱਲ ਕੇ ਆ ਕੇ ਦੱਸੋ ਸੋ ਜਿਹੜੀਆਂ ਇਹ ਕੇਂਦਰ ਦੇ ਵਿੱਚ ਸਰਕਾਰਾਂ ਬੈਠੀਆਂ ਨੇ ਜਦੋਂ ਵਿਰੋਧੀ ਧਿਰ ਦੇ ਵਿੱਚ ਜਾਂਦੀ ਹੈ ਫਿਰ ਐਸੇ ਬਿਆਨ ਦਿੰਦੇ ਨੇ ਕਿ ਜੀ ਪਤਾ ਨਹੀਂ ਦੇਸ਼ ਦੇ ਵਿੱਚ ਕੀ ਹੋ ਰਿਹਾ ਦੇਸ਼ ਚ ਸਦਾ ਹੀ ਸਿੱਖਾਂ ਦੇ ਖਿਲਾਫ ਤੇ ਘੱਟਗਿਣਦੀਆਂ ਤੇ ਖਿਲਾਫ ਇਹ ਜ਼ੁਲਮ ਹੁੰਦਾ ਆਇਆ ਤੇ ਤੁਸੀਂ ਕਦੇ ਵੀ ਇਹਦੇ ਚ ਹਾ ਦਾ ਨਾਰਾ ਨਹੀਂ ਮਾਰਿਆ ਤੇ ਅੱਜ ਭਾਜੀਪੀ ਵੀ ਉਸੇ ਰਾਹ ਤੇ ਤੁਰੀ ਹੈ ਸੋ ਪ੍ਰਮਾਤਮਾ ਦੇ ਅੱਗੇ ਮੈਂ ਤਾਂ ਬੇਨਤੀ ਉਹ ਕਰ ਸਕਦਾ ਅਰਜੋਈ ਕਰ ਸਕਦਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਤਾਂ ਜੋ ਇਹੇ ਜਿਹੇ ਜਿਹੜੇ ਸਰਕਾਰ ਦੇ ਲੋਕ ਮਾਰੂ ਇਹ ਫੈਸਲੇ ਨੇ ਲੋਕ ਮਾਰੂ ਕਮਨਿਆਂ ਨੂੰ ਕਿਤੇ ਨਾ ਕਿਤੇ ਠੱਲ ਪਾ